ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਤੋਂ। ਵੇਖੋ, ਅੱਜ ਜਿਹੜਾ ਸਾਡਾ ਧਰਨਾ ਆ, ਇਹ ਧਰਨਾ ਮੇਨ ਮੁੱਦਾ ਹੈਗਾ, ਜਿਵੇਂ ਪਰਾਲੀਆਂ ਲੋਕਾਂ ਨੇ ਅੱਗ ਲਾਉਣੀ ਪਈ ਲੋਕਾਂ ਨੂੰ ਐਮਰਜੈਂਸੀ ਦੇ ਵਿੱਚ ਔਰ ਲੋਕਾਂ ਦੇ ਪਰਚੇ ਕਰ ਦਿੱਤੇ ਗਏ ਆ, ਜੁਰਮਾਨੇ ਪਾਏ ਗਏ ਆ। ਜਿਵੇਂ ਪਿਛਲੇ ਦਿਨੀਂ ਸਾਡੇ ਨਾਲ ਇਹ ਇੱਥੇ ਫਗਵਾੜੇ ਧਰਨੇ ਦੇ ਉੱਤੇ ਪ੍ਰਸ਼ਾਸਨ ਨੇ ਵਾਅਦਾ ਵੀ ਕੀਤਾ ਸੀ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਜਿਹੜੇ ਪਰਚੇ ਆ ਸਾਰੇ ਮਾਫ ਕਰਾਂਗੇ, ਕੈਂਸਲ ਕਰਾਂਗੇ, ਪਰ ਲੋਕਾਂ ਨੂੰ ਜਾ ਕੇ ਨੋਟਿਸ ਘੱਲੇ ਜਾ ਰਹੇ ਆ, ਕਿਸੇ ਦਾ ਪਾਸਪੋਰਟ ਡੱਕਿਆ ਜਾ ਰਿਹਾ। ਉਸ ਤੋਂ ਅਗਾੜੀ ਜਿਵੇਂ 26ਆਂ ਦੇ ਪਰਚੇ ਨਜਾਇਜ਼ ਬਣੇ ਸੀਗੇ ਭਿੰਡੀਆਂ ਥਾਣੇ ਦੇ ਵਿੱਚ, ਲੋਪੋਕੇ ਥਾਣੇ ਦੇ ਵਿੱਚ 26 ਦਾ ਪਰਚਾ ਕੀਤਾ ਨਹੀਂ ਜਾ ਰਿਹਾ, ਜਾਇਜ਼ ਰਿਜ਼ਲਟ ਕੋਲ ਆ, ਸਭ ਕੁਝ ਕੋਲ ਆ। ਔਰ ਉਹ ਸਾਰੇ ਜਿਹੜੇ ਮੁੱਖ ਮੰਗਾਂ ਰੱਖਦਿਆਂ ਹੋਇਆਂ ਇਹ ਸਾਰਾ ਕੁਝ ਹੋਇਆ, ਉਹਦੇ ਕਰਕੇ ਧਰਨਾ ਲੱਗਾ। ਤੀਜਾ ਮਸਲਾ ਹੈਗਾ ਸਾਡਾ ਜਿਹੜਾ ਡੁਪਲੀਕੇਟ ਦੁੱਧ ਪਿੰਡਾਂ ਦੇ ਵਿੱਚ ਆਮ ਜਿਹੜਾ ਚੱਲ ਰਿਹਾ, ਸ਼ਹਿਰਾਂ ਦੇ ਵਿੱਚ ਤੁਹਾਨੂੰ ਪਤਾ ਹਰ ਇੱਕ ਪਨੀਰ ਡੁਪਲੀਕੇਟ, ਹਰ ਥਾਂ ਤੋਂ ਸੈਂਪਲ ਭਰਾਏ ਹੋਏ ਨੇ ਬਹੁਤ ਜ਼ਿਆਦਾ। ਸਿਵਲ ਸਰਜਨ ਨੂੰ ਪਿਛਲੇ ਮਤਲਬ 2.5 ਕੁ ਮਹੀਨੇ ਪਹਿਲਾਂ ਅਸੀਂ ਇੱਕ ਡੀਸੀ ਸਾਹਿਬ ਨਾਲ ਮੀਟਿੰਗ ਕੀਤੀ, ਉਦੋਂ ਵੀ ਧਰਨਾ ਲਾਉਣ ਲੱਗੇ ਹਾਂ, ਮੀਟਿੰਗ ਰੱਖ ਲਈ ਡੀਸੀ ਸਾਹਿਬ ਨੇ। ਮੀਟਿੰਗ ਤੋਂ ਬਾਅਦ ਦੇ ਵਿੱਚ ਸਾਨੂੰ ਜਿਹੜਾ ਉਹ ਸਿਵਲ ਸਰਜਨ ਪ੍ਰਸ਼ਾਸਨ ਨੂੰ ਮਿਲਾਇਆ ਗਿਆ ਔਰ ਉਹਨਾਂ ਦੇ ਇੱਕ ਡਿਊਟੀ ਬਣਾਈ ਗਈ ਹੈ। ਸਾਡਾ ਪੰਜ ਬੰਦੇ, ਪੰਜ ਉਹਨਾਂ ਦੇ, ਡੀਸੀ ਦਫ਼ਤਰੋਂ ਦੋ ਬੰਦੇ, ਜਿਹੜੇ ਟੀਮ ਜਿਹੜੀ ਆ ਉਹ ਸੈਂਪਲ ਭਰੂਗੀ। ਸੈਂਪਲ ਤੇ ਭਰੇ ਗਏ ਇੱਕ ਦਿਨ, ਇੱਕ ਦਿਨ ਲਈ ਸਾਨੂੰ ਉਹ ਟੀਮ ਦਿੱਤੀ ਗਈ। ਉਸ ਤੋਂ ਬਾਅਦ ਉਸ ਟੀਮ ਨੇ ਸਾਨੂੰ ਟਾਈਮ ਨਹੀਂ ਦਿੱਤਾ। ਜਿਹੜੇ ਸੈਂਪਲ ਭਰੇ ਸੀ ਉਹ 2.5 ਮਹੀਨੇ ਦੇ ਵਿੱਚ ਕੋਈ ਵੀ ਰਿਜ਼ਲਟ ਨਹੀਂ ਦਿੱਤਾ ਗਿਆ। ਕੈਮੀਕਲ ਵਾਲਾ ਜਿਹੜਾ ਪਨੀਰ ਆ ਰੰਗੇ ਹੱਥੀਂ ਫੜਾਇਆ। ਉਸ ਤੋਂ ਅਗਾੜੀ ਗੈਸ ਸਿਲੰਡਰ ਦੇ 18-19 ਏਜੰਸੀਆਂ ਦੇ ਜਿਹੜੇ ਅਸੀਂ ਕਾਰਵਾਈਆਂ ਕਰਾਈਆਂ ਨੇ, ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਇਹ ਸਾਡੀ ਟੀਮ ਨੇ ਤੇਲ ਬਾਲ ਬਾਲ ਕੇ ਆਗੂ ਟੀਮ ਨੇ ਇਹ ਸਾਰਾ ਕੁਝ ਕੀਤਾ ਔਰ ਉਹਦੇ ਵਿੱਚ ਜਿਹੜਾ ਸੀਗਾ ਉਹ ਕੋਈ ਵੀ ਰਿਜ਼ਲਟ ਨਹੀਂ ਦੇ ਰਹੇ। ਨਾ ਰਿਜ਼ਲਟ ਦੇਣ ਦਾ ਕਰਕੇ ਜਿਹੜਾ ਸਾਨੂੰ ਅੱਜ ਇਹ ਸਟੈਪ ਆ ਚੁੱਕਣਾ ਪਿਆ।
ਕਿੰਨਾ ਸਮਾਂ ਰੋਡ ਨੂੰ ਬੰਦ ਰੱਖਿਆ ਜਾਊਗਾ?
ਇਹ ਹੈ ਤੇ ਸਾਡਾ ਅਣਮਿੱਥੇ ਸਮੇਂ ਵਾਸਤੇ ਵੀ, ਜਿੰਨਾ ਚਿਰ ਸਾਡੇ ਮਸਲਿਆਂ ਦਾ ਹੱਲ ਨਹੀਂ, ਸਾਨੂੰ ਇਹ ਜਿਹੜੇ ਕਾਰਵਾਈਆਂ ਕੀਤੀਆਂ ਇਹਨਾਂ ਦਾ ਕੋਈ ਜਵਾਬ ਨਹੀਂ ਦਿੰਦੇ, ਓਨੇ ਚਿਰ ਵਾਸਤੇ ਇਹ ਰੋਡ ਦੇ ਉੱਤੇ ਅਸੀਂ ਜਿਹੜਾ ਇਸੇ ਤਰ੍ਹਾਂ ਹੀ ਡਟੇ ਰਵਾਂਗੇ। ਜਿਹੜਾ ਸ਼ੰਭੂ ਤੇ ਖਨੌਰੀ ਇੱਥੇ ਬਣਾ ਕੇ ਰੱਖਣਾ ਪਊ ਸਾਨੂੰ।